ਮੈਂ ਮੁਖੰਦ ਸਿੰਘ ਨਾਦੀ ਧਾਰੀਵਾਲ ਗਾਂਧੀ ਗਰਾਉਂਡ ਤੋਂ ਵੀ ਬਈ ਇਹ ਕਿ ਰਹਿੰਦੇ ਆ ਅਸੀਂ ਜਿਹੜੇ ਆ ਗਏ ਆ ਮਤਲਬ ਸੀਨੀਅਰ ਸਿਟੀਜ਼ਨ ਆ ਅਸੀਂ 4-5 ਜਣੇ ਇੱਥੇ ਗਾਂਧੀ ਗਰਾਉਂਡ 'ਚ ਰੋਲ ਸੇਅਰ ਕਰਨ ਆਉਂਦੇ ਆ ਤੇ ਇੱਥੇ ਸਾਰ ਕਰਦੇ ਤਾਂ ਕੁੱਟੀਆਂ ਦੀ ਇੰਨੀ ਬਹਿਸ਼ਟ ਪਈ ਹੋਈ ਆ ਕਿ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਵੀ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ 2-3 10-12 ਕੁੱਤੇ ਨੇ ਤੇ 4-5 ਕੁੱਟੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਸਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਐਸਲੇ ਆ ਸਕੂਲ ਵਾਲੀ ਬੋਮਰ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਇੱਥੇ ਜੇ ਤੁਮ ਕੜਾਵਾਂ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਇਹਦੇ ਤੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੇ ਤੇ ਮੋਟੀ ਕੱਟ ਕੇ ਲਾਢੀ ਆ ਗੁੱਤੀ ਜਿਹੜੀ ਹੋਗਾ ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾ ਨੇ ਵੀ ਇਹਦੇ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸਵੇਰੇ ਜਾਂਦਿਆ ਹੋਇਆ ਤਾਂ ਮੈਂ ਆਰਾਮ ਨਾਲ ਚੈਅ ਕਰੰਦਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈ ਕੇ ਵੱਢ ਕੇ ਉਹ ਨਾਲ ਹੀ ਚਿੱਲ ਬੁਲਾ ਕੇ ਲਾਹੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਕਰ ਗਈ ਡੀਸੀ ਸਾਹਿਬ ਅੱਗੇ ਵੀ ਕਿ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਪਿੰਡ ਜਾੜ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਤੇ ਮੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆ ਗਿਆ ਸਰਪਲ ਤੇ ਆ ਗਿਆ ਗਰੀਬ ਬੱਚਾ ਦੇ ਨਾ ਉਹਨੂੰ ਇਲਾਜ ਦੋਦੇ ਪਾਹੇ ਜੇ ਤਾਂ ਨਾ ਕੁਝ ਆਈਏ ਤੇ 12 ਕੁੱਤੇ ਵਾਰਾ ਨੇ ਕਿ 12 ਵਾਰਾ ਕੁੱਤੇ ਨੇ ਸਾਰੇ ਏ ਮੇਰੇ ਘਰ 15 20 ਕੁੱਤੇ ਨੇ ਜਿੱਥੇ ਪਾਏ ਫਿਰ ਦੇ ਲਈ ਜਾਂਦੀ ਘਰਾਂ ਚਿੱਤੇ ਹੋਰ ਬਣਾ ਕੇ ਪਾ ਝੋਂਡ ਬਣਾ ਕੇ ਪਾ ਜਾਂਦੇ ਨੇ ਜਿੱਥੇ ਮੈਂ ਛਾਰ ਕੰਦੇ ਹਾਂ ਤੇ ਮੇਰੇ ਨਾਲ ਤੇਵੋ ਸ਼ਰਮਾ ਜੀ ਸੀ ਉਹ ਨਾਲ ਬੈਠੇ ਸੀ ਰੌਣ ਦੇ ਉਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਸੀ ਤੇ ਉਹਨਾਂ ਨੇ ਮੈਨੂੰ ਹਥੋਂ ਆੜ ਕੇ ਦੇ ਛਡਾਇਆ ਤੇ ਮੈਨੂੰ ਤਾਂ ਫੜ ਕੇ ਉਹਨਾਂ ਨੇ ਢਾ ਲਿਆ ਲੰਬੇ ਬਾਗ ਜਿਹੜੇ ਕੁੱਤੇ ਦੇ ਦੀ ਬਾਕੀ ਹਾਂ ਹਾਂ ਜੀ ਮੇਰੇ ਅਜੇ ਤਾਂ ਮੇਰੇ ਕੋਲ ਤੋੜਿਆ ਨਹੀਂ ਜਾਂਦਾ ਲੱਗਾ ਮੇਰੇ ਕੋਹਣੀ ਦੇ ਸਾਟ ਲੱਗੀ ਆ ਮਗਰ ਪਿੱਠ ਦੇ ਸਾਟ ਲੱਗੀ ਆ ਜਿੱਤੇ ਤੋੜਿਆ ਨਹੀਂ ਜਾਂਦਾ ਅਜੇ ਤਾਂ ਮੈਂ ਹਾਂ ਜੀ ਚਰਮਾ ਸਾਫਾ ਪ੍ਰਧਾਨ ਨਗਰਪਾਲਿਕਾ ਤਾਰੀਆ ਜਿਹੜੀ ਗਾਂਧੀ ਖੂਣ ਦਾ ਰਹਿਣ ਵਾਲਾ ਵਾਂ ਤੇ ਇੱਥੇ ਬਰੇ ਜਿਹੜੇ 15 16 ਜਿਹੜੇ ਡੋਲਜ਼ ਜਿਹੜੇ ਬੱਚਿਆਂ ਨੂੰ ਜਾਂ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾਂ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਇੱਕ ਇੱਥੇ ਸਕੂਲ ਦੇ ਚਾਰ ਪੰਜ ਦਿਨ ਦੇ ਵਿੱਚ ਕੱਟ ਦਿੱਤਿਆ ਅੱਜ ਸਰਦਾਰ ਮਖਵਨ ਸਿੰਘ ਰਾਗੀ ਜੀ ਲੰਗਣ ਦੇ ਹੀ ਤੇ ਇਹਨਾਂ ਨੂੰ ਵੀ ਉਸ ਕੁੱਤੇ ਨੇ ਕਟਿਆ ਯਾਰ ਕੀ ਆਪਣਾ ਵੀ ਬੜੀ ਅੱਗੇ ਵੀ ਪਹਾਰ ਲਾਉਂਦੇ ਰਹੇ ਆ ਕਿ ਕਹੇ ਨੇ ਵੀ ਅਜ ਤੱਕ ਇਹਦਾ ਹੱਲ ਨਹੀਂ ਕੀਤਾ ਆਪਣਾ ਪ੍ਰਸ਼ਾਸਨ ਅੱਜ ਫੇਰ ਦੁਹਾਰ ਲਾਣ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤਾਂ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਨ ਜਾਨ ਦਾ ਰਸਤਾ ਹੀ ਇਹ ਹੈ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਧੰਨਵਾਦ ਜਿਹੜੇ ਜਿਹੜੇ ਲੋਕ ਸਾਰੇ ਮੰਦਰ ਜਾਂਦੇ ਆ ਉਹ ਵੀ ਦਸਨ ਦੇ ਵਿੱਚ ਜਾਂਦੇ ਆ ਗਰਾਉਂਡ ਦੇ ਵਿੱਚ ਨੰਗੇ ਉੱਤੇ ਸਾਰੇ ਰਸਤਾ ਤੇ ਗਰਾਉਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਦੀ ਗਲੀ ਥਾਣੀ ਹੋ ਗਈ ਵਾਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਉਹ ਹੀ ਵਾਰ-ਵਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਪਿਆ ਸਕਦੇ ਆ ਕਮੇਟੀ ਨੂੰ ਆ ਜੀ ਵੀ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ